ਜਿਹੜਾ ਪਰਿਵਾਰ ਇਸ ਪੋਟਲੀ ਵਾਲਾ ਪਾਣੀ ਪੀਣਾ ਸ਼ੁਰੂ ਕਰ ਦੇਗਾ ਤਾਂ ਉਸ ਘਰ ਦੇ ਵਿੱਚੋਂ ਜਿਹੜੇ ਦਰਦ ਹੈਗੇ ਨੇ ਉਹ ਨੌ ਦੋ ਗਿਆਰਾਂ ਯਾਨੀ ਕਿ ਭੱਜ ਜਾਣਗੇ, ਚਾਹੇ ਬੱਚੇ ਨੇ ਚਾਹੇ ਬਜ਼ੁਰਗ ਨੇ।
ਇਹ ਤੁਸੀਂ ਪੋਟਲੀ ਬਣਾ ਲਈ, ਇਹਦੀ ਨਵਾਂ ਘੜਾ ਲੈਣਾ, ਉਹਦੇ ਵਿੱਚ ਇਹ ਪੋਟਲੀ ਬਣਾ ਕੇ ਤੁਸੀਂ ਛੱਡ ਦੇਣੀ ਹੈ। ਸਵੇਰੇ ਉੱਠ ਕੇ ਸਿਰਫ ਇੱਕ ਗਲਾਸ ਪਾਣੀ ਦਾ ਪੀ ਲੈਣੇ ਦਾ ਤੁਹਾਡਾ ਕੈਲਸ਼ੀਅਮ ਦੀਆਂ ਗੋਲੀਆਂ ਤੋਂ, ਤੁਹਾਡੇ ਵਿਟਾਮਿਨ ਡੀ ਥ੍ਰੀ ਦੇ ਜਿੰਨੇ ਪਾਊਚ ਲਿਫਾਫੀਆਂ ਜਾਂ ਸ਼ੀਸ਼ੀਆਂ ਜਾਂ ਪੀ ਜਾਂਦੇ ਹੋ, ਉਹਨਾਂ ਦਾ ਛੁਟਕਾਰਾ ਹੋ ਜਾਊਗਾ। ਤੁਸੀਂ ਅੱਜ ਕੱਲ੍ਹ ਜਵਾਕਾਂ ਨੇ ਦੇਖਿਆ ਵੀ ਹਲਕਾ ਬੈੱਡ ਤੋਂ ਗਿਰਿਆ ਜਦੇ ਹੱਡੀ ਕਰੈਕ ਹੋ ਜਾਂਦੀ ਹੈ। ਉਹਦਾ ਕਾਰਨ ਇਹੀ ਹੈ ਵੀ ਹੱਡੀਆਂ ਸਾਡੇ ਬੱਚਿਆਂ ਦੀਆਂ ਕਮਜ਼ੋਰੇ ਬਹੁਤ ਨੇ, ਖੁਰਾਕ ਹੀ ਨਹੀਂ ਪੂਰੀ ਹੋ ਰਹੀ।
ਇੱਕ ਪੋਟਲੀ ਸਾਰੇ ਪਰਿਵਾਰ ਦੀ ਕੈਲਸ਼ੀਅਮ ਪੂਰੀ ਕਰ ਦੇਗੀ।
ਤੁਸੀਂ ਪੰਦਰਾਂ ਦਿਨ ਲੈ ਕੇ ਦੇਖ ਲਓ, ਉਹ ਇਹ ਆ ਵੀ ਦਰਦਾਂ ਦੀਆਂ ਗੋਲੀਆਂ ਲੈਣੀਆਂ ਭੁੱਲ ਜਾਣਗੀਆਂ, ਡਾਕਟਰ ਦੇ ਜਾਣਾ ਭੁੱਲ ਜਾਣਗੀਆਂ, ਜਿਹੜੀਆਂ ਰੋਜ਼ ਟੀਕਾ ਲਵਾਉਂਦੀਆਂ ਨੇ ਜਾਂ ਉਹ ਕੈਲਸ਼ੀਅਮ ਦੀਆਂ ਜਾਂ ਤਾਕਤ ਦੀਆਂ ਗੋਲੀਆਂ ਖਾਂਦੇ ਨੇ। ਪੰਦਰਾਂ ਦਿਨ ਦੇ ਵਿੱਚ ਹੀ ਇੰਨਾ ਜ਼ਿਆਦਾ ਰਿਜ਼ਲਟ ਮਿਲ ਜਾਂਦਾ।
ਇਹ ਗੱਲ ਹੈਗੀ ਵੀ ਜਿਹੜਾ ਇਹ ਤੁਹਾਡੇ ਨੁਸਖੇ ਵਾਲਾ ਪਾਣੀ ਪੀਏਗਾ ਬੁਢਾਪੇ ਤੱਕ, ਚਾਹੇ ਉਹਦੀ ਜ਼ਿੰਦਗੀ ਸੌ ਸਾਲ ਹੈ, ਚਾਹੇ ਸਵਾ ਸੌ ਸਾਲ ਹੈ, ਚਾਹੇ ਸੱਠ ਸਾਲ ਹੈ, ਉਦੋਂ ਤੱਕ ਹੱਡੀਆਂ ਨਹੀਂ ਸਾਥ ਛੱਡਦੀਆਂ।
ਉਦੋਂ ਤੱਕ ਹੱਡੀਆਂ ਤੁਸੀਂ ਇਹ ਕਹਿ ਲਓ ਵੀ ਟੁੱਟਣ ਦਾ ਨਾਂ ਨਹੀਂ ਲੈਂਦੀਆਂ। ਨੱਬੇ ਪਰਸੈਂਟ ਲੋਕਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਯੂਰਿਕ ਐਸਿਡ ਜਾਂ ਗਠੀਆ ਹੋਇਆ ਹੀ ਹੋਇਆ, ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਹੋ ਗਈਆਂ, ਆਸਟੀਓਆਰਥਰਾਈਟਸ ਹੋ ਗਿਆ, ਆਸਟੀਓਪੋਰੋਸਿਸ ਹੋ ਗਿਆ, ਹੱਡੀਆਂ ਦਾ ਭੁਰਨਾ, ਹੱਡੀਆਂ ਦਾ ਗਲਣਾ, ਹੱਡੀਆਂ ਦਾ ਕਮਜ਼ੋਰ ਹੋਣਾ। ਤੁਹਾਡੀਆਂ ਅਗਰ ਹੱਡੀਆਂ ਇੰਨੀਆਂ ਕਮਜ਼ੋਰ ਹੋਣਗੀਆਂ, ਤੁਹਾਨੂੰ ਟੀਬੀ ਦੀਆਂ ਜਿਹੜੀਆਂ ਵਰਗੀਆਂ ਬਿਮਾਰੀਆਂ ਉਹ ਲੱਗਣਗੀਆਂ ਲੱਗਣੀਆਂ ਘੁਣ ਵਾਂਗੂ। ਟੀਬੀ ਇੱਕ ਤਰ੍ਹਾਂ ਦਾ ਹੱਡੀਆਂ ਦੇ ਵਿੱਚ ਤੁਸੀਂ ਕਹਿ ਲਓ ਵੀ ਸੁਰਾਖ ਕਰ ਦਿੰਦਾ।
ਇੱਕ ਆਮ ਬੰਦਾ ਜਿਹੜਾ ਇਸ ਵੇਲੇ ਵੀਡੀਓ ਦੇਖ ਰਿਹਾ ਹੈ, ਉਹਨੂੰ ਕਿਵੇਂ ਪਤਾ ਲੱਗੇ ਕਿ ਮੇਰੇ ਅੰਦਰ ਹੁਣ ਵਿਟਾਮਿਨ ਡੀ ਦੀ ਘਾਟ ਹੋ ਗਈ, ਕੈਲਸ਼ੀਅਮ ਦੀ ਘਾਟ ਹੋ ਗਈ?
ਤੁਸੀਂ ਇਹ ਦੇਖੋ ਵੀ ਜਿੰਨੇ ਨੌਜਵਾਨ ਅੱਜ ਕੱਲ੍ਹ ਵੀਹ ਵੀਹ ਪੱਚੀ ਸਾਲ ਦੇ ਜਦੋਂ ਕਦੇ ਖੜ੍ਹੇ ਹੁੰਦੇ ਆ ਜਾਂ ਬੈਠਦੇ ਆ, ਉਹ ਕੜਾਕਿਆਂ ਦੀ ਆਵਾਜ਼, ਪੜਾਕਿਆਂ ਦੀ ਆਵਾਜ਼ ਆਉਂਦੀ ਹੈ, ਕੜਕ ਕੜਕ ਕਰਦੀਆਂ ਨੇ। ਉਹ ਸਾਰਾ ਕਾਰਨ ਇਹ ਹੈ ਵੀ ਹੱਡੀਆਂ ਦਾ ਕਮਜ਼ੋਰਪਨ ਜਿਹੜਾ ਤੁਹਾਡਾ ਸ਼ੁਰੂ ਹੋ ਗਿਆ ਜਦੋਂ ਤੁਹਾਡੀਆਂ ਹੱਡੀਆਂ 'ਚ ਆਵਾਜ਼ ਆਉਣੀ ਸ਼ੁਰੂ ਹੋ ਗਈ। ਜਿਨ੍ਹਾਂ ਨੂੰ ਪਿਓਰ ਦੁੱਧ ਨਹੀਂ ਮਿਲ ਰਿਹਾ, ਤੁਸੀਂ ਇਹ ਕਹਿ ਲਓ ਵੀ ਖਾਲੀ ਪੇਟ ਇੱਕ ਗਲਾਸ ਉੱਠ ਕੇ ਇਸ ਘੜੇ ਦਾ ਪਾਣੀ ਪੀ ਲਓ ਜਿਹਦੇ ਵਿੱਚ ਆਪਾਂ ਨੇ ਪੋਟਲੀ ਬਣਾ ਕੇ ਸੁੱਟੀ ਹੈ, ਤਾਂ ਉਹਨਾਂ ਨੂੰ ਦੁੱਧ ਪੀਣ ਦੀ ਵੀ ਲੋੜ ਨਹੀਂ। ਉਹਨਾਂ ਦਾ ਕੈਲਸ਼ੀਅਮ ਇੱਥੋਂ ਹੀ ਸਾਰਾ ਪੂਰਾ ਔਰ ਨੈਚੁਰਲ ਤਰੀਕੇ ਨਾਲ ਔਰ ਕੁਦਰਤੀ ਤਰੀਕੇ ਨਾਲ ਜਿਹੜਾ ਬਿਨਾਂ ਸਾਈਡ ਇਫੈਕਟ ਤੋਂ ਪੂਰਾ ਹੋ ਜਾਣਾ ਜੀ। ਲੱਖਾਂ ਲੋਕਾਂ ਨੇ ਹੁਣ ਤੱਕ ਉਹ ਇੱਕ ਆਰਟੀਫਿਸ਼ਲ ਗੋਲੀ ਜਾਂ ਕੋਈ ਹੋਰ ਇੱਦਾਂ ਦੇ ਕੈਪਸੂਲ ਖਾ ਖਾ ਕੇ ਆਪਣੇ ਗੁਰਦੇ ਪੱਥਰੀਆਂ ਦੇ ਨਾਲ ਭਰ ਲਏ। ਫਿਰ ਉਹ ਸੋਚੀ ਜਾਂਦੇ ਨੇ ਵੀ ਪੱਥਰੀਆਂ ਸਾਡੇ ਅੰਦਰ ਹੋ ਕਿਉਂ ਰਹੀਆਂ, ਅਸੀਂ ਤਾਂ ਕੁਛ ਇੱਦਾਂ ਦਾ ਖਾਂਦੇ ਵੀ ਨਹੀਂ। ਉਹਦਾ ਕਾਰਨ ਵੱਡਾ ਇਹ ਆ ਵੀ ਤੁਸੀਂ ਜਦੋਂ ਕੈਲਸ਼ੀਅਮ ਦੀਆਂ ਗੋਲੀਆਂ ਜਿਹੜੀਆਂ ਖਾਈ ਜਾਂਦੇ ਹੋ, ਤੁਹਾਡੇ ਗੁਰਦਿਆਂ ਦੇ ਵਿੱਚ ਉਹ ਜੰਮ ਰਿਹਾ। ਦੋ ਚਾਰ ਐਮ ਐਮ ਦੀ ਪੱਥਰੀ ਹੋਵੇ ਉਹ ਦਸ ਬਾਰਾਂ ਦਿਨ ਦੇ ਵਿੱਚ ਨਿਕਲ ਜਾਂਦੀ ਹੈ, ਉਹ ਤੋਂ ਵੱਡੀ ਹੋਵੇ ਉਹ ਤਾਂ ਸਮੇਂ ਦੇ ਹਿਸਾਬ ਨਾਲ ਨਿਕਲ ਬਿਲਕੁਲ ਬਚ ਸਕਦਾ ਜੀ।
ਆਪਰੇਸ਼ਨ ਕਰਵਾਉਣ ਤੋਂ ਬਚ ਸਕਦਾ ਬੰਦਾ?
ਆਪਰੇਸ਼ਨ ਤੋਂ ਬਿਨਾਂ ਵੀ ਪੱਥਰੀ ਜਿਹੜੀ ਬਾਹਰ ਨਿਕਲ ਜਾਂਦੀ ਆ। ਆਪਰੇਸ਼ਨ ਨਾਲ ਕੀ ਹੈ, ਜਿੰਨੀ ਵਾਰ ਕਰਾਉਂਦੇ ਬਾਰ-ਬਾਰ ਦੁਬਾਰਾ ਦੁਬਾਰਾ ਫੇਰ ਬਣੀ ਜਾਂਦੀ।
ਬਣੀ ਜਾਂਦੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਉਸ ਫਾਰਮੂਲੇ ਨੇ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਣੀ ਹੈ। ਖਾਸ ਕਰਕੇ ਜਿਹੜੇ ਲੋਕ ਹੱਡੀਆਂ ਦੇ ਦਰਦਾਂ ਤੋਂ, ਵਾਰ-ਵਾਰ ਹੱਡੀਆਂ ਦੇ ਟੁੱਟਣ ਤੋਂ, ਤੇ ਅਸੀਂ ਕਹਿ ਲਈਏ ਕਿ ਉਹ ਜਿਹੜੇ ਕੈਪਸੂਲ ਗੋਲੀਆਂ ਜੇ ਚੱਲਦੀਆਂ ਨੇ ਕੈਲਸ਼ੀਅਮ ਦੀਆਂ, ਉਹ ਖਾ ਖਾ ਕੇ ਅੱਕ ਚੁੱਕੇ ਨੇ, ਆਪਣਾ ਸਰੀਰ ਖਰਾਬ ਕਰ ਲਿਆ। ਅੱਜ ਦੇਸੀ ਨੁਸਖਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ। ਬੜਾ ਆਸਾਨ ਔਰ ਬੜਾ ਸੌਖਾ ਜਿਹਾ ਤਰੀਕਾ ਹੈ। ਸਾਡੇ ਨਾਲ ਨੇ ਦੁਨੀਆ ਭਰ 'ਚ ਇੱਕ ਅਲੱਗ ਨਾਮ ਰੱਖਣ ਵਾਲੇ ਡਾਕਟਰ ਜਗਰੂਪ ਸਿੰਘ ਭੰਗੂ, ਯੰਗ ਵੈਦ ਦੇ ਤੌਰ ਤੇ ਪੂਰੀ ਦੁਨੀਆ ਦੇ ਵਿੱਚ ਉਹ ਜਾਣੇ ਜਾਂਦੇ ਨੇ, ਸਾਡੇ ਨਾਲ ਨੇ। ਅੱਜ ਨੁਸਖਾ ਫਾਰਮੂਲਾ ਉਹਨਾਂ ਲੋਕਾਂ ਵਾਸਤੇ ਖਾਸ ਕਰਕੇ ਦੇਣ ਵਾਲੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat tv ਪੰਜਾਬੀ ਤੇ।
ਜੀ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਤੁਹਾਡਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਜਿਹੜਾ ਅੱਜ ਇਹ ਨੁਸਖਾ ਤੁਸੀਂ ਦੇਣ ਲੱਗੇ ਹੋ, ਕੀ ਤਜਰਬਾ ਹੋਇਆ ਤੁਹਾਡਾ? ਮਤਲਬ ਤੁਸੀਂ ਕਹਿ ਰਹੇ ਹੋ ਕਿ ਬੰਪਰ ਰੂਪ ਦੇ ਵਿੱਚ ਜਿਹੜੇ ਮਰੀਜ਼ ਹੈਗੇ ਨੇ ਉਹ ਸਾਹਮਣੇ ਆ ਰਹੇ ਨੇ।
ਜੀ ਦੇਖੋ, ਆਪਾਂ ਪਹਿਲਾਂ ਵੀ ਦੱਸਿਆ ਸੀਗਾ ਕੈਲਸ਼ੀਅਮ ਬਾਰੇ, ਇਹ ਹਜ਼ਾਰਾਂ ਸਾਲ ਪੁਰਾਣੀ ਚੀਜ਼ ਹੈ। ਇੱਕ, ਦੋ, ਤਿੰਨ, ਚਾਰ ਸਾਲ, ਪੰਜਾਹ, ਮਤਲਬ ਕਹਿ ਲਓ ਤੀਹ ਚਾਲੀ ਸਾਲ ਤੋਂ ਇੱਕ ਚੀਜ਼ ਪੈਦਾ ਕੀਤੀ ਹੋਈ, ਇੱਕ ਕੈਮੀਕਲ ਬੇਸਡ। ਜਿਹੜੇ ਲੋਕ ਤੁਸੀਂ ਕਹਿ ਲਓ ਅੱਠਵੇਂ ਦਿਨ ਡਾਕਟਰ ਦੇ ਦਿੰਦੇ ਆ ਵੀ ਇਹ ਪਾਊਚ ਲੈ ਲਿਓ, ਤੁਹਾਡਾ ਵਿਟਾਮਿਨ ਡੀ ਜੇ ਘੱਟ ਗਿਆ, ਜਾਂ ਹਰ ਰੋਜ਼ ਰਾਤ ਨੂੰ ਸੌਣ ਲੱਗੇ ਇੱਕ ਦੁੱਧ ਨਾਲ ਜਾਂ ਪਾਣੀ ਨਾਲ ਤੁਸੀਂ ਗੋਲੀ ਖਾ ਲਓ, ਜਿਹਨੂੰ ਕਹਿ ਦਿੰਦੇ ਆ ਕੈਲਸ਼ੀਅਮ ਦੀ ਗੋਲੀ। ਤੁਸੀਂ ਉਹ ਦੇਖੋ ਵੀ ਲੱਖਾਂ ਲੋਕਾਂ ਨੇ ਹੁਣ ਤੱਕ ਉਹ ਇੱਕ ਆਰਟੀਫਿਸ਼ਲ ਗੋਲੀ ਜਾਂ ਕੋਈ ਹੋਰ ਇੱਦਾਂ ਦੇ ਕੈਪਸੂਲ ਖਾ ਖਾ ਕੇ ਆਪਣੇ ਗੁਰਦੇ ਪੱਥਰੀਆਂ ਦੇ ਨਾਲ ਭਰ ਲਏ। ਫਿਰ ਉਹ ਸੋਚੀ ਜਾਂਦੇ ਨੇ ਵੀ ਪੱਥਰੀਆਂ ਸਾਡੇ ਅੰਦਰ ਹੋ ਕਿਉਂ ਰਹੀਆਂ, ਅਸੀਂ ਤਾਂ ਕੁਛ ਇੱਦਾਂ ਦਾ ਖਾਂਦੇ ਵੀ ਨਹੀਂ। ਪਰ ਉਹਦਾ ਕਾਰਨ ਵੱਡਾ ਇਹ ਆ ਵੀ ਤੁਸੀਂ ਜਦੋਂ ਕੈਲਸ਼ੀਅਮ ਦੀਆਂ ਗੋਲੀਆਂ ਜਿਹੜੀਆਂ ਖਾਈ ਜਾਂਦੇ ਹੋ, ਉਹ ਤੁਹਾਡੇ ਗੁਰਦਿਆਂ ਦੇ ਵਿੱਚ ਉਹ ਜੰਮ ਰਿਹਾ ਇੱਕ ਤਰ੍ਹਾਂ ਦਾ, ਉਹ ਸੀਮਿੰਟ ਵਾਂਗੂ ਤੁਹਾਡੇ ਗੁਰਦਿਆਂ ਦੇ ਵਿੱਚ ਜੰਮ ਰਿਹਾ, ਜਿਹੜਾ ਕਿ ਤੁਹਾਡੇ ਗੁਰਦਿਆਂ ਨੂੰ ਸੋਜ ਵੀ ਲੈ ਕੇ ਆਉਂਦਾ। ਤੁਸੀਂ ਮਾਡਰਨ ਸਾਇੰਸ 'ਚ ਕਹਿ ਦਿੰਦੇ ਹੋ ਹਾਈਡਰੋਨੋਫਰੋਸਿਸ ਹੋ ਗਿਆ, ਜਿਨ੍ਹਾਂ ਨੂੰ ਗੁਰਦਿਆਂ ਦੀ ਸੋਜਨ ਸ਼ੁਰੂ ਹੋ ਗਈ ਜਾਂ ਪੈਰਾਂ 'ਤੇ ਸੋਜ ਆਉਣ ਲੱਗ ਗਈ, ਜਾਂ ਤੁਸੀਂ ਕਹਿ ਲਓ ਵੀ ਉਹਦੇ ਪਿਸ਼ਾਬ ਰੁਕਣ ਦੇ ਨਾਲ ਕਈ ਵਾਰੀ ਤੁਹਾਡਾ ਜਿਹੜਾ ਕਿਡਨੀ ਫੇਲੀਅਰ ਤੱਕ ਵੀ ਜਿਹੜੇ ਚਾਂਸ ਹੋ ਜਾਂਦੇ ਨੇ। ਪਰ ਆਪਾਂ ਉਹ ਦੱਸਾਂਗੇ ਵੀ ਜਿਨ੍ਹਾਂ ਲੋਕਾਂ ਦਾ ਬਾਰ-ਬਾਰ ਤੁਸੀਂ ਇਹ ਕਹਿ ਲਓ ਵੀ ਕੈਲਸ਼ੀਅਮ ਘੱਟ ਰਿਹਾ ਜਾਂ ਵਿਟਾਮਿਨ ਡੀ ਥ੍ਰੀ ਜਿਨ੍ਹਾਂ ਦਾ ਪੂਰਾ ਹੀ ਨਹੀਂ ਹੋ ਰਿਹਾ। ਕਿਉਂ ਨਹੀਂ ਪੂਰਾ ਹੋ ਰਿਹਾ? ਕਿਉਂਕਿ ਲਗਭਗ ਨੜਿਨਵੇਂ ਪਰਸੈਂਟ ਜਿਹੜੇ ਲੋਕ ਆ ਉਹ ਧੁੱਪ ਦੇ ਵਿੱਚ ਨਹੀਂ ਬੈਠਦੇ, ਜਾਂ ਉਹਨਾਂ ਦਾ ਕਾਰਨ ਇਹ ਆ ਵੀ ਜਾਂ ਉਹਨਾਂ ਦੇ ਦੇਸ਼ ਦੇ ਵਿੱਚ ਜਿਹੜੇ ਇੱਦਾਂ ਦੇ ਦੇਸ਼ਾਂ 'ਚ ਰਹਿੰਦੇ ਆ ਜਿਨ੍ਹਾਂ ਦੇ ਧੁੱਪ ਨਿਕਲਦੀ ਉਹ ਹੈ ਨਹੀਂ ਸਰਦੀ ਸਰਦੀ, ਜਾਂ ਆਫਿਸ ਦੇ ਕੰਮ ਕਾਰ ਕਰਕੇ ਉਹ ਧੁੱਪ ਦੇ ਵਿੱਚ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ ਵੀ ਧੁੱਪ ਦੇ ਵਿੱਚ ਬੈਠਣ। ਉਹਨਾਂ ਦਾ ਕੈਲਸ਼ੀਅਮ ਅਸੀਂ ਸਵੇਰੇ ਸਿਰਫ ਖਾਲੀ ਪੇਟ ਹੀ ਪੂਰਾ ਕਰ ਦੇਣਾ ਹੈ, ਉਹ ਵੀ ਬਿਲਕੁਲ ਸੌ ਪਰਸੈਂਟ ਨੈਚੁਰਲ ਤਰੀਕੇ ਦੇ ਨਾਲ। ਇਹ ਨਹੀਂ ਹੈਗਾ ਵੀ ਕੋਈ ਤੁਹਾਨੂੰ ਗੋਲੀਆਂ ਖਾਣੀਆਂ ਪੈਣਗੀਆਂ ਜਾਂ ਕੋਈ ਤੁਹਾਨੂੰ ਆਰਟੀਫਿਸ਼ਲ ਤਰੀਕਾ ਜਾਂ ਮੈਥਡ ਇੱਦਾਂ ਦਾ ਵਰਤਣਾ ਪਏਗਾ। ਬਿਲਕੁਲ ਨੈਚੁਰਲ ਤਰੀਕੇ ਨਾਲ ਅਸੀਂ ਉਹਨਾਂ ਦਾ ਕੈਲਸ਼ੀਅਮ ਜਾਂ ਵਿਟਾਮਿਨ ਡੀ ਥ੍ਰੀ ਜਿਹੜਾ ਪੂਰਾ ਕਰਾਂਗੇ।
ਅੱਛਾ ਡਾਕਟਰ ਸਾਹਿਬ, ਜਿਹੜਾ ਕੈਲਸ਼ੀਅਮ ਹੈਗਾ ਜਾਂ ਵਿਟਾਮਿਨ ਡੀ ਥ੍ਰੀ ਹੈ, ਤੁਸੀਂ ਦੱਸ ਰਹੇ ਸੀ ਵੀ ਟਰਾਂਸਪੋਰਟ ਦਾ ਕੰਮ ਕਰਦਾ, ਇਸ ਤੋਂ ਬਗੈਰ ਸਰੀਰ ਠੀਕ ਰਹਿ ਹੀ ਨਹੀਂ ਸਕਦਾ ਜੇ ਇਹਦੀ ਘਾਟ ਹੋਵੇ। ਕੋਈ ਚੀਜ਼, ਕੋਈ ਮੈਡੀਸਨ, ਕੋਈ ਨੁਸਖਾ, ਕੋਈ ਫਾਰਮੂਲਾ ਉਹ ਕੰਮ ਹੀ ਨਹੀਂ ਕਰਦਾ, ਉਹ ਕਿਵੇਂ ਜੀ?
ਦੇਖੋ, ਸਾਡੀ ਜਿਹੜੀ ਬਾਡੀ ਹੈ ਉਹ ਸਕੈਲਟਨ ਸਿਸਟਮ 'ਤੇ ਟਿਕੀ ਹੋਈ ਹੈ, ਉਹਦਾ ਮਤਲਬ ਹੱਡੀਆਂ 'ਤੇ ਟਿਕੀ ਹੋਈ ਹੈ। ਅਗਰ ਤੁਹਾਡੀਆਂ ਹੱਡੀਆਂ ਹੀ ਮਜ਼ਬੂਤ ਨਹੀਂ ਹੋਣਗੀਆਂ ਤਾਂ ਤੁਸੀਂ ਤਾਂ ਤੁਰੇ ਹੀ ਨਹੀਂ ਪਾਉਂਗੇ। ਤੁਸੀਂ ਇਹ ਕਹਿ ਲਓ ਨੱਬੇ ਪਰਸੈਂਟ ਲੋਕਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਯੂਰਿਕ ਐਸਿਡ ਜਾਂ ਗਠੀਆ ਹੋਇਆ ਹੀ ਹੋਇਆ। ਉਹ ਕਿਉਂ ਹੋਇਆ? ਸਾਰੀਆਂ ਹੱਡੀਆਂ ਦੀ ਬਿਮਾਰੀ ਹੈ। ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਹੋ ਗਈਆਂ, ਆਸਟੀਓ ਆਰਥਰਾਈਟਸ ਹੋ ਗਿਆ, ਆਸਟੀਓਪੋਰੋਸਿਸ ਹੋ ਗਿਆ, ਹੱਡੀਆਂ ਦਾ ਭੁਰਨਾ, ਹੱਡੀਆਂ ਦਾ ਗਲਣਾ, ਹੱਡੀਆਂ ਦਾ ਕਮਜ਼ੋਰ ਹੋਣਾ, ਉਹ ਐਦਾਂ ਦੀਆਂ ਸਮੱਸਿਆਵਾਂ ਕਿਉਂ ਆਉਂਦੀਆਂ ਨੇ? ਕਿਉਂਕਿ ਹੱਡੀਆਂ ਨੂੰ ਤੁਹਾਡਿਆਂ ਨੂੰ ਕੈਲਸ਼ੀਅਮ ਦੀ ਤੇ ਵਿਟਾਮਿਨ ਡੀ ਥ੍ਰੀ ਦੀ ਘਾਟ ਹੋਣ ਦੇ ਕਰਕੇ ਐਦਾਂ ਦੀਆਂ ਬਿਮਾਰੀਆਂ ਜਿਹੜੀਆਂ ਸਾਡੇ ਸਰੀਰ ਨੂੰ ਲੱਗਦੀਆਂ। ਪਰ ਸਾਨੂੰ ਨਾ ਤਾਂ ਡਾਕਟਰ ਦੱਸਦੇ ਆ, ਨਾ ਅਸੀਂ ਪ੍ਰੋਪਰ ਸਮਝ ਪਾਉਂਦੇ ਆ ਵੀ ਸਾਨੂੰ ਇਹ ਬਿਮਾਰੀ ਲੱਗੀ ਕਿਉਂ। ਉਹਦਾ ਸਭ ਤੋਂ ਮੇਨ ਵੱਡਾ ਕਾਰਨ ਹੈ ਵੀ ਤੁਹਾਡੀ ਬਾਡੀ ਦੇ ਵਿੱਚ ਕੈਲਸ਼ੀਅਮ ਤੇ ਵਿਟਾਮਿਨ ਡੀ ਥ੍ਰੀ ਦਾ ਘਟਣਾ।
ਅੱਛਾ ਡਾਕਟਰ ਸਾਹਿਬ, ਜਿਹੜੀ ਅੱਜ ਕੱਲ੍ਹ ਇੱਕ ਹੋਰ ਵੀ ਬੜੀਆਂ ਬਿਮਾਰੀਆਂ ਚੱਲੀਆਂ ਨੇ, ਉਹ ਕਹਿੰਦੇ ਜੀ ਇਹਨੂੰ ਹੱਡੀਆਂ ਦਾ ਟੀਬੀ ਹੋ ਗਿਆ ਜਾਂ ਹੱਡੀਆਂ ਦਾ ਕੈਂਸਰ ਹੋ ਗਿਆ, ਜਾਂ ਫਿਰ ਅਸੀਂ ਕਹਿ ਲਈਏ ਵੀ ਇਹਦੀਆਂ ਹੱਡੀਆਂ ਕਮਜ਼ੋਰੀਆਂ ਹੋ ਗਈਆਂ, ਉਹ ਉਹ ਕੁਝ ਖਾਂਦੇ ਨੇ ਤੇ ਦਾੜ ਵੀ ਭੁਰ ਜਾਂਦੀ ਹੈ ਖਾਂਦੇ ਖਾਂਦੇ, ਮਤਲਬ ਇੰਨੀ ਕਮਜ਼ੋਰੀ ਹੋ ਗਈ। ਤੇ ਡਾਕਟਰ ਸਾਹਿਬ, ਇਹ ਸਾਨੂੰ ਕਿਵੇਂ ਪਤਾ ਲੱਗੇ? ਤੁਹਾਨੂੰ ਤੇ ਚਲੋ ਤੁਸੀਂ ਤੇ ਬੰਦੇ ਨੂੰ ਸਕੈਨ ਕਰ ਲੈਂਦੇ ਹੋ, ਨਬਜ਼ ਫੜ ਕੇ ਸਕੈਨ ਕਰ ਲੈਂਦੇ ਹੋ ਵੀ ਕਿਸ ਚੀਜ਼ ਦੀ ਘਾਟ ਹੈ। ਇੱਕ ਆਮ ਬੰਦਾ ਜਿਹੜਾ ਇਸ ਵੇਲੇ ਵੀਡੀਓ ਦੇਖ ਰਿਹਾ ਹੈ, ਉਹਨੂੰ ਕਿਵੇਂ ਪਤਾ ਲੱਗੇ ਕਿ ਮੇਰੇ ਅੰਦਰ ਹੁਣ ਵਿਟਾਮਿਨ ਡੀ ਦੀ ਘਾਟ ਹੋ ਗਈ, ਕੈਲਸ਼ੀਅਮ ਦੀ ਘਾਟ ਹੋ ਗਈ?
ਜੀ ਦੇਖੋ, ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਸਾਗਵਾਨ ਤੇ ਬਿਆਰ ਦੀ ਲੱਕੜ ਸਭ ਤੋਂ ਤਾਕਤਵਰ ਲੱਕੜ ਹੈ। ਜਿਹੜੀ ਗ੍ਰੰਥਾਂ ਦਾ ਮੰਨਣਾ ਹੈ, ਸਾਡੀਆਂ ਬੰਦੇ ਦੀਆਂ ਜਿਹੜੀਆਂ ਇਨਸਾਨ ਦੀਆਂ ਹੱਡੀਆਂ ਨੇ ਉਹ ਸਾਗਵਾਨ ਦੀ ਲੱਕੜ ਨਾਲੋਂ ਅੱਠ ਗੁਣਾ ਵੱਧ ਮਜ਼ਬੂਤ ਹੁੰਦੀਆਂ ਨੇ। ਤੁਸੀਂ ਇਹ ਦੇਖੋ, ਤੁਸੀਂ ਘਰ ਦੇ ਵਿੱਚ ਤੁਸੀਂ ਕਿਸੇ ਸਰੀਂ ਦੀ ਚੁਗਾਠ ਲਾ ਦਿਓ, ਉਹਨੂੰ ਘੁਣਾ ਇੱਕਦਮ ਖਾ ਜਾਂਦਾ। ਤੁਸੀਂ ਇਹ ਦੇਖੋ ਵੀ ਤੁਹਾਡੀਆਂ ਅਗਰ ਹੱਡੀਆਂ ਇੰਨੀਆਂ ਕਮਜ਼ੋਰ ਹੋਣਗੀਆਂ, ਤੁਹਾਨੂੰ ਟੀ ਵੀ ਦੀਆਂ ਜਿਹੜੀਆਂ ਵਰਗੀਆਂ ਬਿਮਾਰੀਆਂ ਉਹ ਲੱਗਣਗੀਆਂ ਲੱਗਣੀਆਂ। ਘੁਣ ਵਾਂਗੂ ਟੀ ਵੀ ਇੱਕ ਤਰ੍ਹਾਂ ਦਾ ਹੱਡੀਆਂ ਦੇ ਵਿੱਚ ਤੁਸੀਂ ਕਹਿ ਲਓ ਵੀ ਸੁਰਾਖ ਕਰ ਦਿੰਦਾ, ਉਹ ਘੁਣ ਵਾਂਗੂ ਹੀ ਖਾਂਦਾ। ਉਹ ਉਦੋਂ ਹੀ ਖਾਂਦਾ ਜਦੋਂ ਤੁਹਾਡੀਆਂ ਹੱਡੀਆਂ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦੀਆਂ, ਉਹਨਾਂ ਨੂੰ ਪੂਰੇ ਪੋਸ਼ਕ ਤੱਤ, ਮਤਲਬ ਅਸਲੀ ਜਿਹੜੀ ਖੁਰਾਕ ਹੈ ਉਹਨਾਂ ਦੀ ਕੈਲਸ਼ੀਅਮ, ਉਹ ਨਹੀਂ ਪੂਰਾ ਹੁੰਦਾ। ਅਸਲੀ ਖੁਰਾਕ ਆ ਸਭ ਤੋਂ ਵੱਡੀ ਵਿਟਾਮਿਨ ਡੀ ਥ੍ਰੀ, ਉਹ ਨਹੀਂ ਪੂਰਾ ਹੁੰਦਾ। ਉਹਦੇ ਕਰਕੇ ਤੁਸੀਂ ਇਹ ਦੇਖੋ ਵੀ ਜਿੰਨੇ ਨੌਜਵਾਨ ਅੱਜ ਕੱਲ੍ਹ ਵੀਹ ਵੀਹ ਪੱਚੀ ਸਾਲ ਦੇ ਜਦੋਂ ਕਦੇ ਖੜ੍ਹੇ ਹੁੰਦੇ ਆ ਜਾਂ ਬੈਠਦੇ ਆ, ਉਹ ਕੜਾਕਿਆਂ ਦੀ ਆਵਾਜ਼, ਪੜਾਕਿਆਂ ਦੀ ਆਵਾਜ਼ ਆਉਂਦੀ ਹੈ, ਕੜਕ ਕੜਕ ਕਰਦੀਆਂ ਨੇ। ਉਹ ਸਾਰਾ ਕਾਰਨ ਇਹ ਹੈ ਵੀ ਹੱਡੀਆਂ ਦਾ ਕਮਜ਼ੋਰਪਨ ਜਿਹੜਾ ਤੁਹਾਡਾ ਸ਼ੁਰੂ ਹੋ ਗਿਆ ਜਦੋਂ ਤੁਹਾਡੀਆਂ ਹੱਡੀਆਂ 'ਚ ਆਵਾਜ਼ ਆਉਣੀ ਸ਼ੁਰੂ ਹੋ ਗਈ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਖੜੇ ਖੜੇ ਬੰਦੇ ਦੇ ਪੱਟ ਸੌ ਗਏ, ਪਿੰਨੀਆਂ ਸੌ ਗਈਆਂ, ਪੈਰ ਸੌ ਗਏ, ਇਹ ਵੀ ਹੱਡੀਆਂ ਦੀ ਕਮਜ਼ੋਰੀ ਹੈ ਜੀ?
ਦੇਖੋ, ਹੱਡੀਆਂ ਦੀ ਕਮਜ਼ੋਰੀ ਉਤੋਂ ਤੱਕ ਪਹਿਲਾਂ ਤਾਂ ਤੁਹਾਡੇ ਮਸਲ ਕਮਜ਼ੋਰ ਹੋ ਜਾਣਗੇ, ਹੈ ਨਾ। ਮਸਲ ਜਦੋਂ ਕਮਜ਼ੋਰ ਹੁੰਦੇ ਆ, ਜਦੋਂ ਜਿਹੜੀ ਹੱਡੀਆਂ ਨੂੰ ਗ੍ਰਿਪ ਕਰਕੇ ਹੱਡੀਆਂ ਨੂੰ ਜਕੜ ਕੇ ਰੱਖਣ ਵਾਲੀ ਚੀਜ਼ ਇਹ ਕਮਜ਼ੋਰ ਹੋ ਗਈ ਪਹਿਲਾਂ, ਤਾਂ ਉੱਥੋਂ ਹੱਥ ਪੈਰ ਸੌਣੇ। ਉਹ ਤੋਂ ਬਾਅਦ ਜਿਹੜੀ ਚੀਜ਼ ਉਹਨਾਂ ਦੀ ਰਾਖੀ ਕਰਦੀ ਹੈ ਤਾਂ ਉਹ ਜਦੋਂ ਕਮਜ਼ੋਰ ਹੋ ਗਈ ਤਾਂ ਹੱਡੀਆਂ, ਉਹ ਤੋਂ ਬਾਅਦ ਜਾ ਕੇ ਹੱਡੀਆਂ ਪਰ ਫਿਰ ਮਾਰ ਪੈਣੀ ਸ਼ੁਰੂ ਹੋ ਜਾਂਦੀ ਹੈ ਜੀ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈਗਾ ਹੱਡੀਆਂ ਦੇ ਨਾਲ ਸੰਬੰਧਿਤ। ਉਹ ਕਹਿੰਦੇ ਵੀ ਜੇ ਬੱਚੇ ਦੀ ਹੱਡੀ ਟੁੱਟ ਜਾਵੇ ਉਹ ਛੇਤੀ ਪਕੜ ਕਰ ਲੈਂਦੀ ਹੈ, ਜੇ ਬਜ਼ੁਰਗ ਦੀ ਚੂਲੇ ਦੀ ਹੱਡੀ ਟੁੱਟ ਜਾਵੇ ਤੇ ਉਹ ਬਹੁਤ ਲੰਮਾ ਸਮਾਂ ਚਾਹੀਦਾ, ਨੌਜਵਾਨ ਫਟਾਫਟ ਰਿਕਵਰ ਕਰ ਲੈਂਦਾ। ਇਹਦੇ ਪਿੱਛੇ ਕੀ ਕਾਰਨ ਹੁੰਦਾ ਜੀ?
ਦੇਖੋ, ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਆ ਵੀ ਨਵੀਂ ਚੀਜ਼ ਆ ਜਿਹੜੀ ਉਹ ਛੇਤੀ ਰਿਕਵਰ ਕਰਦੀ ਹੈ। ਨਵਾਂ ਸਰੀਰ, ਨਵਾਂ ਖੂਨ, ਨਵਾਂ ਲੀਵਰ, ਹੈ ਨਾ।
ਠੀਕ ਹੈ,
ਬਜ਼ੁਰਗਾਂ ਦਾ ਇੱਕ ਤਾਂ ਦੇਖੋ ਅੰਗ ਪੈਰ ਉਹ ਪੁਰਾਣੇ ਹੋ ਗਏ, ਇੱਕ ਆਪਾਂ ਆਮ ਦੇਸੀ ਸ਼ਬਦਾਂ 'ਚ ਕਹਿ ਲਈਏ, ਉਹਨਾਂ ਦਾ ਲੀਵਰ ਵੀ ਪੁਰਾਣਾ ਹੋ ਗਿਆ।
ਠੀਕ ਹੈ,
ਜੇ ਖੁਰਾਕ ਚੰਗੀ ਦੇਵਾਂਗੇ ਵੀ ਉਹ ਵੀ ਚੰਗੀ ਤਰ੍ਹਾਂ ਸਿਹਤ ਨੂੰ ਨਹੀਂ ਲੱਗਦੀ ਬੁਢਾਪੇ ਦੇ ਵਿੱਚ ਜਾ ਕੇ।
ਠੀਕ ਹੈ।
ਜਿਹੜੀ ਨੌਜਵਾਨੀ ਜਾਂ ਬਚਪਨ ਦੇ ਵਿੱਚ ਛੇਤੀ ਖੁਰਾਕ ਲੱਗਦੀ ਹੈ ਤਾਂ ਉਨਾ ਹੀ ਛੇਤੀ ਜਿਹੜਾ ਸਰੀਰ ਆ ਉਹ ਰਿਕਵਰ ਕਰ ਜਾਂਦਾ ਜੀ।
ਅੱਛਾ, ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੋਈ ਜਿਹੜਾ ਨੁਸਖਾ ਫਾਰਮੂਲਾ ਅਸੀਂ ਅੱਜ ਦੇਣ ਲੱਗੇ ਹਾਂ, ਇਹ ਬੱਚਿਆਂ ਨੂੰ ਵੀ ਦਿੱਤਾ ਜਾ ਸਕਦਾ ਹੈ, ਬਜ਼ੁਰਗਾਂ ਨੂੰ ਵੀ ਦਿੱਤਾ ਜਾ ਸਕਦਾ ਹੈ, ਨੌਜਵਾਨਾਂ ਨੂੰ ਵੀ, ਤੇ ਬੱਚਿਆਂ 'ਚ ਸਭ ਤੋਂ ਛੇਤੀ ਅਸਰ ਕਰੇਗਾ।
ਛੇਤੀ ਅਸਰ ਤਾਂ ਕਰਦਾ ਜੀ। ਦੇਖੋ ਤੁਸੀਂ, ਆਪਾਂ ਸੁਣਿਆ ਵੀ ਜੇ ਮਕਾਨ ਦੀ ਨਿਉ ਆਪਾਂ ਚੰਗੀ ਰੱਖਾਂਗੇ ਤਾਂ ਹੀ ਉਹਦੀ ਇਮਾਰਤ ਵਧੀਆ ਬਣੇਗੀ, ਹੈ ਨਾ।
ਠੀਕ ਹੈ,
ਜੇ ਤੁਸੀਂ ਬਚਪਨ ਨੂੰ ਇਹ ਚੰਗੀ ਖੁਰਾਕ ਨਾ ਦਿੱਤੀ ਤਾਂ ਉਹ ਜਿਹੜਾ ਅੱਗੇ ਜਾ ਕੇ ਜਵਾਨੀ ਜਾਂ ਬੁਢਾਪੇ ਦੇ ਵਿੱਚ ਤੁਸੀਂ ਕਹਿ ਲਓ ਵੀ ਸਰੀਰ ਫਿਰ ਕਮਜ਼ੋਰਾ ਰਹਿ ਹੀ ਜਾਂਦਾ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਨੁਸਖਾ ਫਾਰਮੂਲਾ ਕੀ ਹੈ ਜੀ? ਇਹ ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਕਿਵੇਂ ਦਾ ਇਸਤੇਮਾਲ ਕਰਨਾ?
ਦੇਖੋ ਤੁਸੀਂ ਅੱਗੇ ਇਹ ਕਹਿ ਲਓ ਵੀ ਰਾਜਸਥਾਨ, ਜੈਪੁਰ, ਜੋਧਪੁਰ ਜਾਂਦੇ ਆ ਨਾ, ਚਾਰ ਚਾਰ ਸੌ ਪੰਜ ਪੰਜ ਸੌ ਸਾਲ ਜਿਹੜੇ ਪੁਰਾਣੇ ਕਿਲ੍ਹੇ ਬਣੇ ਹੋਏ ਆ, ਉਹਦਾ ਕਾਰਨ ਕੀ ਹੈ ਵੀ ਉਹ ਚੂਨੇ 'ਚ ਇੱਟ ਲੱਗੀ ਹੋਈ ਆ।
ਹਾਂਜੀ,
ਪੁਰਾਣੇ ਬਜ਼ੁਰਗ ਵੀ ਕਹਿੰਦੇ ਹੁੰਦੇ ਵੀ ਜਿਹੜੀ ਇੱਟ ਚੂਨੇ 'ਚ ਲੱਗ ਗਈ ਨਾ, ਉਹ ਤੁਸੀਂ ਇਹ ਕਹਿ ਲਓ ਵੀ ਹਿੱਲਦੀ ਨਹੀਂ ਹੈਗੀ, ਰਹਿੰਦੀਆਂ ਪੁਸ਼ਤਾਂ ਤੱਕ, ਰਹਿੰਦੀਆਂ ਪੀੜ੍ਹੀਆਂ ਤੱਕ, ਰਹਿੰਦੀਆਂ ਸਦੀਆਂ ਤੱਕ ਉਹ ਹਿੱਲਦੀ ਨਹੀਂ।
ਠੀਕ ਹੈ।
ਇਹ ਉਹੀ ਸ਼ੁੱਧ ਚੂਨਾ ਹੈ, ਪਰ ਉਹ ਸਿੱਧਾ ਲਾ ਦਿੱਤਾ ਜਾਂਦਾ, ਇਹ ਸ਼ੁੱਧ ਕਰਕੇ ਲਾਇਆ ਜਾਂਦਾ। ਤੁਸੀਂ ਘਰ ਦੇ ਵਿੱਚ ਕੀ ਕਰਨਾ, ਹੁਣ ਤੁਹਾਨੂੰ ਬਣਾਉਣ ਦਾ ਤਰੀਕਾ ਦੱਸਦੇ ਹਾਂ। ਸ਼ੁੱਧ ਚੂਨਾ ਕਰਨਾ ਪਹਿਲਾਂ, ਐਦਾਂ ਨਹੀਂ ਵੀ ਸਿੱਧਾ ਹੀ ਚੂਨਾ ਲੈਣਾ ਤੁਸੀਂ।
ਸ਼ੁੱਧ ਕਿਵੇਂ ਹੋਊਗਾ ਜੀ?
ਸ਼ੁੱਧ ਜੀ ਇਹਨੂੰ ਕਰਨ ਦੀ ਵਿਧੀ ਹੁੰਦੀ ਆ ਵੀ ਦੋ ਤਿੰਨ ਦਿਨ ਤੁਸੀਂ ਕੁੱਜੇ ਦੇ ਵਿੱਚ ਰੱਖੋ, ਉਹਦਾ ਪਾਣੀ ਡੋਲੀ ਜਾਓ, ਰੋਜ਼ ਸਵੇਰ ਨੂੰ ਉੱਠ ਕੇ ਪਾਣੀ ਉਹਦਾ ਚੇਂਜ ਕਰੀ ਜਾਓ, ਅਤੇ ਤੀਜੇ ਦਿਨ ਤੁਸੀਂ ਉਹਨੂੰ ਕੱਢ ਲਓ। ਕੱਢ ਕੇ ਤੁਸੀਂ ਉਹ ਤੁਹਾਡੇ ਖਾਣ ਯੋਗ ਬਣ ਜਾਂਦਾ। ਪਰ ਉਹ ਅਣਬੁਝਿਆ ਚੂਨਾ ਤੁਸੀਂ ਲੈਣਾ ਕਿਸੇ ਵੀ ਵਧੀਆ ਦੁਕਾਨ ਤੋਂ।
ਠੀਕ ਹੈ,
ਇਹ ਸ਼ੁੱਧ ਚੂਨਾ ਤੁਸੀਂ ਕੱਪੜ ਦੇ ਵਿੱਚ ਪੋਟਲੀ ਬਣਾ ਕੇ ਤੁਸੀਂ ਬੰਨ੍ਹ ਲੈਣਾ ਜੀ। ਇਹਨੂੰ ਬੰਨ੍ਹ ਕੇ ਤੁਸੀਂ ਕੀ ਕਰਨਾ, ਜਿਹੜਾ ਸਭ ਤੋਂ ਮੇਨ ਨੁਕਤਾ, ਹੁਣ ਕਈ ਵਾਰੀ
ਠੀਕ ਹੈ। ਜਦੋਂ ਸਾਡਾ ਇਹ ਚੂਨਾ ਬਣ ਗਿਆ।
ਜਦੋਂ ਬਣ ਗਿਆ ਇਹ, ਤੁਸੀਂ ਪੋਟਲੀ ਬਣਾ ਲਈ ਇਹਦੀ।
ਠੀਕ
ਹੁਣ ਕਈ ਲੋਕ ਕਹਿ ਦਿੰਦੇ ਵੀ ਚੂਨਾ ਸਾਤੋਂ ਸਿੱਧਾ ਖਾਧਾ ਨਹੀਂ ਜਾਂਦਾ, ਜਾਂ ਸਾਡੇ ਜੀ ਇਹ ਹੋ ਜਾਊਗਾ, ਉਹ ਹੋ ਜਾਊਗਾ, ਵਹਿਮੀ ਲੋਕ ਹੁੰਦੇ ਨੇ।
ਠੀਕ ਹੈ,
ਪੋਟਲੀ ਬਣਾ ਕੇ ਚੂਨੇ ਦੀ ਤੁਸੀਂ, ਗਰਮੀਆਂ ਦਾ ਮੌਸਮ ਆ ਗਿਆ ਜੀ, ਘੜਾ ਲੈ ਲੈਣਾ, ਮਿੱਟੀ ਦਾ ਕੱਚਾ ਘੜਾ ਲੈ ਲਿਆ ਤੁਸੀਂ, ਨਵਾਂ ਘੜਾ ਲੈਣਾ, ਉਹਦੇ ਵਿੱਚ ਇਹ ਪੋਟਲੀ ਬਣਾ ਕੇ ਤੁਸੀਂ ਛੱਡ ਦੇਣੀ ਹੈ।
ਠੀਕ ਹੈ, ਠੀਕ ਹੈ।
ਇਹ ਦੇਖੋ, ਇਹ ਪੋਟਲੀ ਬਣਾ ਕੇ ਤੁਸੀਂ ਛੱਡਤੀ, ਇਹ ਤੁਹਾਨੂੰ ਸਾਰਾ ਦਿਨ ਜਿਹੜਾ ਤੁਸੀਂ ਪਾਣੀ ਪੀਣਾ ਹੈ, ਤੁਹਾਨੂੰ ਸਾਰਾ ਦਿਨ ਕੈਲਸ਼ੀਅਮ ਤੇ ਵਿਟਾਮਿਨ ਡੀ ਥ੍ਰੀ ਦਊਗਾ।
ਕਿਆ ਬਾਤ।
ਜਿਹੜੇ ਲੋਕ ਕਹਿੰਦੇ ਆ ਵੀ ਸਾਤੋਂ ਪਾਣੀ ਆਫਿਸ ਨਹੀਂ ਲੈ ਕੇ ਜਾ ਜਾਇਆ ਜਾ ਸਕਦਾ, ਤਾਂ ਸਵੇਰੇ ਉੱਠ ਕੇ ਸਿਰਫ ਇੱਕ ਗਲਾਸ ਪਾਣੀ ਦਾ ਪੀ ਲੈਣੇ ਦਾ ਤੁਹਾਡਾ ਕੈਲਸ਼ੀਅਮ ਦੀਆਂ ਗੋਲੀਆਂ ਤੋਂ, ਤੁਹਾਡੇ ਵਿਟਾਮਿਨ ਡੀ ਥ੍ਰੀ ਦੇ ਜਿੰਨੇ ਪਾਊਚ, ਲਿਫਾਫੀਆਂ ਜਾਂ ਸ਼ੀਸ਼ੀਆਂ ਜਾਂ ਪੀ ਜਾਂਦੇ ਹੋ, ਉਹਨਾਂ ਦਾ ਛੁਟਕਾਰਾ ਹੋ ਜਾਊਗਾ ਤੇ ਤੁਹਾਡਾ ਉਮਰਾਂ ਲਈ ਤੁਸੀਂ ਇਹ ਕਹਿ ਲਓ ਵੀ ਚੂਨੇ 'ਚ ਇੱਟ ਲੱਗ ਜਾਊਗੀ, ਹੱਡੀਆਂ ਤੁਹਾਡੀਆਂ ਇੰਨੀਆਂ ਕੁ ਜ਼ਿਆਦਾ ਮਜ਼ਬੂਤ ਹੋ ਜਾਣਗੀਆਂ।
ਮਤਲਬ ਕੁੱਲ ਮਿਲਾ ਕੇ ਇਹ ਗੱਲ ਹੈਗੀ ਵੀ ਜਿਹੜਾ ਇਹ ਤੁਹਾਡੇ ਨੁਸਖੇ ਵਾਲਾ ਪਾਣੀ ਪੀਏਗਾ ਬੁਢਾਪੇ ਤੱਕ, ਚਾਹੇ ਉਹਦੀ ਜ਼ਿੰਦਗੀ ਸੌ ਸਾਲ ਹੈ, ਚਾਹੇ ਸਵਾ ਸੌ ਸਾਲ ਹੈ, ਚਾਹੇ ਸੱਠ ਸਾਲ ਹੈ, ਉਦੋਂ ਤੱਕ ਹੱਡੀਆਂ ਨਹੀਂ ਸਾਥ ਛੱਡਦੀਆਂ।
ਉਦੋਂ ਤੱਕ ਹੱਡੀਆਂ ਤੁਸੀਂ ਇਹ ਕਹਿ ਲਓ ਵੀ ਟੁੱਟਣ ਦਾ ਨਾਂ ਨਹੀਂ ਲੈਂਦੀਆਂ। ਤੁਸੀਂ ਅੱਜ ਕੱਲ੍ਹ ਜਵਾਕਾਂ ਨੇ ਦੇਖਿਆ ਵੀ ਹਲਕਾ ਬੈੱਡ ਤੋਂ ਗਿਰਿਆ ਜਦੇ ਹੱਡੀ ਕਰੈਕ ਹੋ ਜਾਂਦੀ ਹੈ। ਉਹਦਾ ਕਾਰਨ ਇਹੀ ਹੈ ਵੀ ਹੱਡੀਆਂ ਸਾਡੇ ਬੱਚਿਆਂ ਦੀਆਂ ਕਮਜ਼ੋਰੇ ਬਹੁਤ ਨੇ, ਖੁਰਾਕ ਹੀ ਨਹੀਂ ਪੂਰੀ ਹੋ ਰਹੀ। ਔਰ ਦੇਖੋ ਵੀ ਜਿਹੜੇ ਬੱਚੇ ਦੁੱਧ ਨਹੀਂ ਪੀ ਰਹੇ, ਤੁਸੀਂ ਮੈਂ ਇਹ ਦੱਸਦਾ, ਜਾਂ ਸ਼ਹਿਰੀ ਲੋਕ ਜਿਨ੍ਹਾਂ ਨੂੰ ਪਿਓਰ ਦੁੱਧ ਨਹੀਂ ਮਿਲ ਰਿਹਾ, ਤੁਸੀਂ ਇਹ ਕਹਿ ਲਓ ਵੀ ਖਾਲੀ ਪੇਟ ਇੱਕ ਗਲਾਸ ਉੱਠ ਕੇ ਇਸ ਘੜੇ ਦਾ ਪਾਣੀ ਪੀ ਲਓ ਜਿਹਦੇ ਵਿੱਚ ਆਪਾਂ ਨੇ ਪੋਟਲੀ ਬਣਾ ਕੇ ਸੁੱਟੀ ਹੈ, ਤਾਂ ਉਹਨਾਂ ਨੂੰ ਦੁੱਧ ਪੀਣ ਦੀ ਵੀ ਲੋੜ ਨਹੀਂ। ਉਹਨਾਂ ਦਾ ਕੈਲਸ਼ੀਅਮ ਇੱਥੋਂ ਹੀ ਸਾਰਾ ਪੂਰਾ ਔਰ ਨੈਚੁਰਲ ਤਰੀਕੇ ਨਾਲ ਔਰ ਕੁਦਰਤੀ ਤਰੀਕੇ ਨਾਲ ਜਿਹੜਾ ਬਿਨਾਂ ਸਾਈਡ ਇਫੈਕਟ ਤੋਂ ਪੂਰਾ ਹੋ ਜਾਣਾ ਜੀ।
ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਬੜਾ ਘੈਂਟ ਨੁਸਖਾ ਫਾਰਮੂਲਾ ਅੱਜ ਦਿੱਤਾ ਹੈ। ਉਹਨਾਂ ਨੇ ਕਿਹਾ ਵੀ ਜਿਹੜੇ ਲੋਕ ਇਹਦਾ ਚੂਨੇ ਦਾ ਡਾਇਰੈਕਟ ਵੀ ਜਿਹੜਾ ਤੁਸੀਂ ਬਣਾਇਆ ਹੋਇਆ ਚੂਨਾ, ਇਹਦਾ ਡਾਇਰੈਕਟ ਵੀ ਇਸਤੇਮਾਲ ਕਰ ਸਕਦੇ ਆ ਡਾਕਟਰ ਸਾਹਿਬ?
ਡਾਇਰੈਕਟ ਤੁਸੀਂ ਡਾਇਰੈਕਟ ਕਣਕ ਦੇ ਦਾਣੇ ਜਿੰਨਾ ਸਵੇਰੇ ਖਾਲੀ ਪੇਟ ਉੱਠ ਕੇ ਗੰਨੇ ਦੇ ਰਸ ਦੇ ਵਿੱਚ ਜਾਂ ਪਾਣੀ ਦੇ ਨਾਲ ਜਾਂ ਦਹੀਂ ਦੇ ਵਿੱਚ, ਤਿੰਨੇ ਚੀਜ਼ਾਂ ਨਾਲ ਤੁਸੀਂ ਲੈ ਸਕਦੇ ਹੋ। ਜਿਹੜੀ ਆਪਾਂ ਨੇ ਪੋਟਲੀ ਸਿੱਟੀ, ਇਹਨੂੰ ਥੋੜ੍ਹਾ ਥੋੜ੍ਹਾ ਹਲਕਾ ਤੁਸੀਂ ਹਿਲਾਈ ਜਾਣਾ, ਉਹਨੇ ਆਪਣਾ ਅਸਰ ਪਾਣੀ ਦੇ ਵਿੱਚ ਛੱਡੀ ਜਾਣਾ ਜੀ। ਠੀਕ ਹੈ ਜੀ, ਉਨਾ ਹੀ ਵਧੀਆ ਜਿਹੜਾ ਤੁਹਾਡੇ ਸਰੀਰ ਨੂੰ ਤਾਕਤ ਦੇਣੀ ਹੈ ਨੇ।
ਅੱਛਾ, ਇਹ ਇਹ ਰੋਜ਼ਾਨਾ ਲੈ ਸਕਦੇ ਹਾਂ ਜੀ ਜਿਹੜਾ ਡਾਇਰੈਕਟ ਲੈਣਾ ਹੈ ਜਾਂ ਵਕਫੇ ਪਾ ਕੇ ਲੈਣਾ ਹੈ? ਪਾਣੀ ਤਾਂ ਚਲੋ ਰੋਜ਼ ਤੁਸੀਂ ਕਹਿ ਰਹੇ ਵੀ ਰੋਜ਼ ਪੀਣਾ ਪੀਤਾ ਜਾ ਸਕਦਾ। ਇੱਕ ਘੜਾ ਮੈਨੂੰ ਲੱਗਦਾ ਕਿ ਸਾਰੇ ਪਰਿਵਾਰ ਦਾ, ਇੱਕ ਪੋਟਲੀ ਸਾਰੇ ਪਰਿਵਾਰ ਦੀ ਕੈਲਸ਼ੀਅਮ ਪੂਰੀ ਕਰ ਦੇਗੀ।
ਇਹ ਛੇ ਮਹੀਨੇ ਨਹੀਂ ਖਤਮ ਹੋਣੀ ਜੀ। ਤੁਸੀਂ ਇਹ ਕਹਿ ਲਓ ਵੀ ਛੇ ਮਹੀਨੇ ਇੱਕ ਪੋਟਲੀ, ਉਹ ਜੇ ਤੁਸੀਂ ਬਦਲਣਾ ਤੁਸੀਂ ਉਹਨੂੰ ਕਹਿ ਲਓ ਵੀ ਉਹਨੂੰ ਦੋ ਜਾਂ ਢਾਈ ਮਹੀਨੇ ਬਾਅਦ ਬਦਲ ਲਓ। ਵੈਸੇ ਤਾਂ ਇਹ ਤਿੰਨ ਚਾਰ ਮਹੀਨੇ ਆਰਾਮ ਨਾਲ ਇੱਕ ਪੋਟਲੀ ਆਰਾਮ ਨਾਲ ਕੱਢ ਦਿੰਦੀ ਹੈ ਜੀ।
ਮਤਲਬ ਰੋਜ਼ ਪਾਣੀ ਇਹਦਾ ਅਸੀਂ ਪੀ ਲਈਏ, ਰੋਜ਼ ਨਵਾਂ ਪਾ ਲਈਏ, ਰਾਤ ਨੂੰ ਪਾ ਕੇ ਰੱਖ ਦਈਏ, ਸਵੇਰੇ ਨੂੰ ਉੱਠ ਕੇ ਪੀ ਲਈਏ ਤੇ ਕੈਲਸ਼ੀਅਮ ਦੀ ਦਿੱਕਤ, ਟੈਨਸ਼ਨ ਖਤਮ।
ਆਏਗੀ ਨਹੀਂ ਜੀ। ਤੁਸੀਂ ਇਹ ਕਹਿ ਲਓ ਵੀ ਕੋਈ ਵੀ ਅਲੱਗ ਤੋਂ ਚੀਜ਼ ਲੈਣ ਦੀ ਲੋੜ ਨਹੀਂ ਹੈਗੀ ਸਾਨੂੰ ਕੈਲਸ਼ੀਅਮ ਵਾਸਤੇ। ਜਿਹੜਾ ਬੰਦਾ ਮਤਲਬ ਮਾਤਾਵਾਂ ਦੇ ਪੇਟ ਜਾਂ ਸੌਰੀ ਕਹਿੰਦੇ ਆ ਵੀ ਪਿੱਠ 'ਚ ਦਰਦ ਹੀ ਨਹੀਂ ਖਤਮ ਹੁੰਦਾ, ਕਹਿ ਲਓ ਤੁਸੀਂ ਇੱਕ ਤਰ੍ਹਾਂ ਦਾ, ਤੁਸੀਂ ਪੰਦਰਾਂ ਦਿਨ ਲੈ ਕੇ ਦੇਖ ਲਓ, ਉਹ ਇਹ ਆ ਵੀ ਦਰਦਾਂ ਦੀਆਂ ਗੋਲੀਆਂ ਲੈਣੀਆਂ ਭੁੱਲ ਜਾਣਗੀਆਂ, ਡਾਕਟਰ ਦੇ ਜਾਣਾ ਭੁੱਲ ਜਾਣਗੀਆਂ ਜਿਹੜੀਆਂ ਰੋਜ਼ ਟੀਕਾ ਲਵਾਉਂਦੀਆਂ ਨੇ ਜਾਂ ਉਹ ਕੈਲਸ਼ੀਅਮ ਦੀਆਂ ਜਾਂ ਤਾਕਤ ਦੀਆਂ ਗੋਲੀਆਂ ਖਾਂਦੇ ਨੇ। ਪੰਦਰਾਂ ਦਿਨ ਦੇ ਵਿੱਚ ਹੀ ਇੰਨਾ ਜ਼ਿਆਦਾ ਰਿਜ਼ਲਟ ਮਿਲ ਜਾਂਦਾ ਜੀ।
ਡਾਕਟਰ ਸਾਹਿਬ, ਜਿਹੜੇ ਲੋਕ ਤਾਕਤ ਦੀਆਂ ਗੋਲੀਆਂ ਖਾਂਦੇ ਨੇ ਉਹਦੇ ਨਾਲ ਵੀ ਹੱਡੀਆਂ ਇਫੈਕਟ ਹੁੰਦੀਆਂ ਨੇ?
ਦੇਖੋ, ਤਾਕਤ ਦੀਆਂ ਗੋਲੀਆਂ ਇੱਕ ਆਰਟੀਫਿਸ਼ੀਅਲ ਤਰੀਕੇ ਨਾਲ, ਆਰਟੀਫਿਸ਼ੀਅਲ ਵਿਟਾਮਿਨ ਕੈਲਸ਼ੀਅਮ ਨਾਲ ਤਿਆਰ ਕੀਤੀਆਂ ਜਾਂਦੀਆਂ ਨੇ, ਨਾ ਕਿ ਨੈਚੁਰਲ। ਜਿਹੜੀ ਚੀਜ਼ ਨੈਚੁਰਲ ਹੈ ਉਹਦੇ ਨਾਲ ਸਰੀਰ ਕਦੇ ਖਰਾਬ ਨਹੀਂ ਹੁੰਦਾ। ਜਿਹੜੀ ਚੀਜ਼ ਆਰਟੀਫਿਸ਼ੀਅਲ ਹੈ ਉਹਦੇ ਨਾਲ ਸਰੀਰ ਇੱਕ ਤਰ੍ਹਾਂ ਦਾ ਆਦੀ ਬਣ ਜਾਂਦਾ। ਜੇ ਉਹ ਇੱਕ ਡੋਜ਼ ਅੱਜ ਲੈਂਦੇ ਨੇ ਤਾਂ ਉਹ ਚਾਰ ਮਹੀਨੇ ਬਾਅਦ ਉਹਨੂੰ ਤਿੰਨ ਕੈਪਸੂਲ ਲੈਣੇ ਪੈਂਦੇ ਨੇ, ਤਾਂ ਕਰਕੇ ਉਹਨਾਂ ਦਾ ਸਰੀਰ ਜਿਹੜਾ ਖੜਦਾ, ਸਗੋਂ ਆਦੀ ਬਣੀ ਜਾਂਦਾ ਸਰੀਰ ਉਹ।
ਅੱਛਾ ਡਾਕਟਰ ਸਾਹਿਬ, ਚਲੋ ਇਹ ਤਾਂ ਰਿਹਾ ਨੁਸਖੇ ਫਾਰਮੂਲੇ ਦੀ ਗੱਲ, ਪਰ ਬਹੁਤ ਵਾਰ ਹੁੰਦੇ ਜੀ ਕਈ ਕਹਿੰਦੇ ਨੇ ਜੀ ਸਾਡੇ ਨੁਸਖਾ ਅਪਣਾਇਆ, ਸਾਨੂੰ ਬੜਾ ਵਧੀਆ ਰਿਜ਼ਲਟ ਆਇਆ। ਕਈ ਕਹਿੰਦੇ ਨੇ ਜੀ ਸਾਨੂੰ ਨੁਸਖਾ ਅਪਣਾਇਆ ਪਰ ਜਿੰਨਾ ਡਾਕਟਰ ਸਾਹਿਬ ਨੇ ਕਿਹਾ ਸੀ ਓਨਾ ਫਰਕ ਨਹੀਂ ਪਿਆ। ਕਈ ਕਹਿੰਦੇ ਨੇ ਸਾਨੂੰ ਤਾਂ ਫਰਕ ਪਿਆ ਹੀ ਨਹੀਂ। ਫਿਰ ਉਹ ਬਿਮਾਰੀਆਂ ਪੁਰਾਣੀਆਂ ਹੁੰਦੀਆਂ ਨੇ ਜਾਂ ਕੀ ਮਾਮਲਾ ਹੋ ਜਾਂਦਾ ਜੀ? ਫਿਰ ਉਹਦਾ ਇਲਾਜ ਤੁਸੀਂ ਕਿਵੇਂ ਕਰਦੇ ਹੋ?
ਦੇਖੋ ਉਹਨਾਂ ਬਿਲਕੁਲ ਉਹਨਾਂ ਦਾ ਲਾਭ ਇਲਾਜ ਇਹ ਇਹ ਤਰੀਕੇ ਨਾਲ ਹੁੰਦਾ ਵੀ ਉਹਨਾਂ ਲੋਕਾਂ ਦਾ ਗੰਦ ਖਾ ਖਾ ਕੇ ਤੁਸੀਂ ਇਹ ਕਹਿ ਲਓ ਵੀ ਲੀਵਰ ਗੰਦਗੀ ਦੇ ਨਾਲ ਭਰ ਚੁੱਕਿਆ, ਉੱਥੇ ਫਿਰ ਨੈਚੁਰਲ ਚੀਜ਼ ਛੇਤੀ ਕੰਮ ਨਹੀਂ ਕਰਦੀ। ਪਹਿਲਾਂ ਉਸ ਚੀਜ਼ ਨੂੰ ਡਿਟੌਕਸ ਕਰਨਾ ਪੈਂਦਾ, ਸਫਾਈ ਕਰਨੀ ਪੈਂਦੀ ਉਹਦੀ, ਫੇਰ ਜਾ ਕੇ ਜਿਹੜੇ ਅਸਲੀ ਤੁਹਾਡੇ ਤੱਤਾਂ ਤੁਹਾਡੇ ਸਰੀਰ ਨੂੰ ਲੱਗਣੇ ਸ਼ੁਰੂ ਹੁੰਦੇ ਆ, ਫੇਰ ਜਾ ਕੇ ਤੁਹਾਡਾ ਸਰੀਰ ਆ ਜਿਹੜਾ ਬਿਮਾਰੀਆਂ ਤੋਂ ਖਹਿੜਾ ਉਹਦਾ ਛੁੱਟ ਜਾਂਦਾ ਹੈ।
ਜੀ ਜੀ। ਤੁਹਾਡੇ ਕੋਲ ਨੁਸਖੇ ਫਾਰਮੂਲੇ ਹੁੰਦੇ ਨੇ ਜੀ ਡੀਟੌਕਸ ਕਰਨ ਵਾਲੇ?
ਜੀ ਬਿਲਕੁਲ ਬਿਲਕੁਲ ਜੀ, ਡੀਟੌਕਸ ਕਰਨ ਵਾਸਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਲੀਵਰ ਤੰਦਰੁਸਤ ਹੋਵੇ ਤਾਂ ਕੋਈ ਵੀ ਚੀਜ਼ ਹੈ ਉਦੋਂ ਤੱਕ ਸਰੀਰ ਨੂੰ ਕੰਮ ਨਹੀਂ ਕਰਦੀ ਜਦੋਂ ਤੱਕ ਤੁਹਾਡਾ ਜਿਹੜਾ ਲੀਵਰ ਹੈ ਉਹ ਤੰਦਰੁਸਤ ਨਹੀਂ ਹੈ, ਪਚਾਉਣ ਦੇ ਕਾਬਿਲ ਨਹੀਂ ਹੈ ਜੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਕੀ ਢੰਗ ਹੈਗਾ? ਤੁਹਾਨੂੰ ਕਿਵੇਂ ਸੰਪਰਕ ਕਿਵੇਂ ਕੀਤਾ ਜਾ ਸਕਦਾ ਹੈ? ਵਿਦੇਸ਼ ਦੇ ਵਿੱਚ ਵੀ ਬਹੁਤ ਲੋਕ ਨੇ ਤੁਹਾਨੂੰ ਜਿਹੜਾ ਪਿਆਰ ਕਰਦੇ ਨੇ, ਨੁਸਖਿਆਂ ਤੋਂ ਫਾਇਦਾ ਲੈਂਦੇ ਨੇ। ਜੇ ਡਾਇਰੈਕਟ ਤੁਹਾਡੇ ਨਾਲ ਉਹ ਨਹੀਂ ਮਿਲ ਸਕਦੇ, ਕੰਸਲਟ ਕਿਵੇਂ ਕਰ ਸਕਦਾ, ਰਾਬਤਾ ਕਰਨ ਦਾ ਕੀ ਢੰਗ ਹੈਗਾ ਜਿਹੜੇ ਸਾਡੇ ਪੰਜਾਬੀ ਨੇ ਜਾਂ ਜਿਹੜੇ ਵਿਦੇਸ਼ ਦੇ ਵਿੱਚ ਇਸ ਵੇਲੇ ਬੈਠੇ ਤੁਹਾਨੂੰ ਦੇਖ ਰਹੇ ਨੇ?
ਜੀ ਉਹ ਜਿੰਨੇ ਵੀ ਹੈਗੇ ਸਾਡੇ ਮਰੀਜ਼ ਵਿਦੇਸ਼ ਦੇ ਵਿੱਚ ਦੇਖ ਰਹੇ ਨੇ, ਉਹ ਸਾਡਾ ਨੰਬਰ ਸਕਰੀਨ 'ਤੇ ਚੱਲ ਰਿਹਾ ਜੀ, ਉਸ ਨੰਬਰ 'ਤੇ ਸਮੱਸਿਆ ਆਪਣੀ ਪੂਰੀ ਲਿਖ ਕੇ ਜਾਂ ਵੋਇਸ ਮੈਸੇਜ ਦੇ ਵਿੱਚ ਸਾਨੂੰ ਆਪਣੀ ਸਮੱਸਿਆ ਭੇਜ ਸਕਦੇ ਆ, ਅਸੀਂ ਉਹਨਾਂ ਦਾ ਫਿਰ ਜਵਾਬ ਜ਼ਰੂਰ ਦੇਵਾਂਗੇ।
ਜੀ ਜੀ ਜੀ।
ਧੰਨਵਾਦ।
ਤੇ ਜਿਨ੍ਹਾਂ ਨੇ ਇੱਥੇ ਮਿਲਣਾ ਜੀ ਤੁਹਾਨੂੰ?
ਉਹ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਪੈਂਦਾ ਜੀ ਸੰਘੋਲ, ਉੱਚਾ ਪਿੰਡ ਸੰਘੋਲ। ਐਤਵਾਰ ਤੇ ਵੀਰਵਾਰ ਛੱਡ ਕੇ ਇੱਥੇ ਮਿਲ ਸਕਦੇ ਆ ਤੇ ਹਰ ਐਤਵਾਰ ਅਸੀਂ ਮਿਲਦੇ ਹਾਂ ਲੁਧਿਆਣਾ ਦੁੱਗਰੀ ਦੇ ਵਿੱਚ, ਉੱਥੇ ਸਾਨੂੰ ਹਰ ਐਤਵਾਰ ਮਿਲ ਸਕਦੇ ਆ।
ਜੀ ਜੀ ਜੀ।
ਧੰਨ
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਅੱਜ ਪੋਟਲੀ ਵਾਲਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕੀਤਾ ਹੈ ਔਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਪਰਿਵਾਰ ਇਸ ਪੋਟਲੀ ਦੇ ਜ਼ਰੀਏ ਪਾਣੀ ਪੀਣਾ ਸ਼ੁਰੂ ਕਰ ਦੇਗਾ, ਪੋਟਲੀ ਵਾਲਾ ਪਾਣੀ ਪੀਣਾ ਸ਼ੁਰੂ ਕਰ ਦੇਗਾ, ਤਾਂ ਉਸ ਘਰ ਦੇ ਵਿੱਚੋਂ ਜਿਹੜੇ ਦਰਦ ਹੈਗੇ ਨੇ ਉਹ ਨੌ ਦੋ ਗਿਆਰਾਂ ਯਾਨੀ ਕਿ ਭੱਜ ਜਾਣਗੇ, ਚਾਹੇ ਬੱਚੇ ਨੇ ਚਾਹੇ ਬਜ਼ੁਰਗ ਨੇ। ਜੋ ਵੀ ਲੋਕ ਕੈਲਸ਼ੀਅਮ ਦੀਆਂ ਗੋਲੀਆਂ, ਕੈਲਸ਼ੀਅਮ ਵਾਲੇ ਪਾਊਚ ਜਿਹੜੇ ਵਿਟਾਮਿਨ ਡੀ ਦੇ, ਵਿਟਾਮਿਨ ਡੀ ਥ੍ਰੀ ਦੇ ਜਿਹੜੇ ਉਹ ਖਾਂਦੇ ਨੇ, ਗੋਲੀਆਂ ਖਾਂਦੇ ਨੇ ਕੈਲਸ਼ੀਅਮ ਵਾਲੀਆਂ, ਉਹਨਾਂ ਤੋਂ ਵੀ ਉਹਨਾਂ ਦਾ ਛੁਟਕਾਰਾ ਜਿਹੜਾ ਬੜਾ ਆਸਾਨੀ ਨਾਲ ਹੋ ਜਾਂਦਾ। ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਜਿਹੜਾ ਮੇਰੇ ਕੋਲੋਂ ਰਹਿ ਗਿਆ ਸੀ, ਉਹ ਮੇਰੇ ਮਨ ਦੇ ਵਿੱਚ ਹੁਣ ਆ ਰਿਹਾ ਕਿ ਜਿਨ੍ਹਾਂ ਨੇ ਮਤਲਬ ਆਪਣੀਆਂ ਕੈਲਸ਼ੀਅਮ ਖਾ ਖਾ ਕੇ ਪੱਥਰੀਆਂ ਬਣਾ ਲਈਆਂ ਗੁਰਦਿਆਂ ਦੇ ਵਿੱਚ, ਫਿਰ ਉਹਨਾਂ ਦਾ ਕੀ ਹੱਲ ਕਰੀਏ ਜੀ? ਕਿਉਂਕਿ ਉਹ ਤਾਂ ਹੁਣ ਖਾ ਚੁੱਕੇ ਨੇ ਤੁਹਾਡੀ ਵੀਡੀਓ ਦੇਖਣ ਤੋਂ ਪਹਿਲਾਂ।
ਦੇਖੋ, ਉਹਨਾਂ ਦਾ ਤਾਂ ਇੱਕ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਇਲਾਜ ਕਰਨਾ ਪਏਗਾ, ਟਰੀਟਮੈਂਟ ਕਰਨਾ ਪਏਗਾ ਵੀ ਉਹਨਾਂ ਦੇ ਪੱਥਰੀਆਂ ਗਾਹਾਂ ਅੱਗੇ ਨੂੰ ਨਾ ਬਣਨ, ਜਿਹੜੀਆਂ ਬਣੀਆਂ ਹੋਈਆਂ ਉਹਨਾਂ ਦਾ ਵੀ ਜਿਹੜਾ ਹੱਲ ਉਹ ਜ਼ਰੂਰ ਹੋ ਜਾਂਦਾ।
ਕਿੰਨੇ ਟਾਈਮ 'ਚ ਹੋ ਜਾਂਦਾ ਜੀ?
ਉਹਨਾਂ ਦਾ ਸਮਾਂ ਦੇਖੋ ਲੱਗਦਾ, ਡਿਪੈਂਡ ਕਰਦਾ ਵੀ ਸਾਈਜ਼ 'ਤੇ ਵੀ ਕਿੰਨਾ ਕੁ ਜ਼ਿਆਦਾ ਸਾਈਜ਼ ਹੈ, ਕਿੰਨਾ ਕੁ ਵੱਡੇ ਸਾਈਜ਼ 'ਤੇ ਡਿਪੈਂਡ ਕਰਦਾ। ਵੈਸੇ ਨੋਰਮਲ ਦੋ ਚਾਰ ਐਮ ਐਮ ਦੀ ਪੱਥਰੀ ਹੋਵੇ ਉਹ ਦਸ ਬਾਰਾਂ ਦਿਨ ਦੇ ਵਿੱਚ ਨਿਕਲ ਜਾਂਦੀ ਹੈ, ਉਹ ਤੋਂ ਵੱਡੀ ਹੋਵੇ ਉਹ ਤਾਂ ਸਮੇਂ ਦੇ ਹਿਸਾਬ ਨਾਲ ਨਿਕਲ ਬ੍ਰੇਸ਼ ਬਿਲਕੁਲ ਬਚ ਸਕਦਾ ਜੀ।
ਠੀਕ ਹੈ। ਆਪਰੇਸ਼ਨ ਕਰਵਾਉਣ ਤੋਂ ਬਚ ਸਕਦਾ ਬੰਦਾ?
ਆਪਰੇਸ਼ਨ ਤੋਂ ਬਿਨਾਂ ਵੀ ਪੱਥਰੀ ਜਿਹੜੀ ਬਾਹਰ ਨਿਕਲ ਜਾਂਦੀ ਆ। ਆਪਰੇਸ਼ਨ ਨਾਲ ਕੀ ਹੈ, ਜਿੰਨੀ ਵਾਰ ਕਰਾਉਂਦੇ ਬਾਰ-ਬਾਰ ਦੁਬਾਰਾ ਦੁਬਾਰਾ ਫੇਰ ਬਣੀ ਜਾਂਦੀਆਂ ਨੇ ਜੀ।
ਬਣੀ ਜਾਂਦੀ। ਜੀ ਜੀ।
ਜੀ।
ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਦੇ ਵਾਰ-ਵਾਰ ਪੱਥਰੀ ਬਣਦੀ ਹੈ ਕੈਲਸ਼ੀਅਮ ਖਾਣ ਨਾਲ, ਔਰ ਜਿਨ੍ਹਾਂ ਨੂੰ ਡਾਕਟਰਾਂ ਨੇ ਦੱਸਿਆ ਕਿ ਜੀ ਤੁਹਾਡਾ ਕੈਲਸ਼ੀਅਮ ਤੋਂ ਬਗੈਰ ਤਾਂ ਹੁਣ ਛੁਟਕਾਰਾ ਹੈ ਹੀ ਨਹੀਂ। ਮੈਨੂੰ ਲੱਗਦਾ ਕਿ ਇਹ ਜਿਹੜਾ ਘੜਾ ਹੈਗਾ, ਇਹ ਘੜਾ ਹੁਣ ਜਿਹੜਾ ਤੁਹਾਡਾ ਖਹਿੜਾ ਛਡਵਾਏਗਾ ਦਰਦਾਂ ਤੋਂ, ਔਰ ਇਹਦੇ ਵਿਚਲੀ ਪੋਟਲੀ ਹੈ ਤੁਹਾਡੀ ਕੈਲਸ਼ੀਅਮ ਦੀ ਜਿਹੜੀ ਪੂਰਤੀ ਕਰਨ ਦੇ ਵਿੱਚ ਕਾਫੀ ਹੱਦ ਤੱਕ ਜਿਹੜੀ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹ ਕਾਮਯਾਬ ਸਾਬਿਤ ਹੋ ਸਕਦੀ ਹੈ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਹੋਰਨਾਂ ਵੀਡੀਓ ਦੀ ਤਰ੍ਹਾਂ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਸਲਾਹ ਤੁਸੀਂ ਜ਼ਰੂਰ ਕਰਨੀ ਹੈ। ਧੰਨਵਾਦ।